On air ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਦਾਨਿਸ਼ ਗੁਪਤਾ। ਸੋ ਤਸਵੀਰਾਂ ਜਿਹੜੀਆਂ ਸਾਹਮਣੇ ਆਈਆਂ ਨੇ, ਕਿਤੇ ਨਾ ਕਿਤੇ ਪਹਿਲਗਾਮ ਦੇ ਵਿੱਚ ਹੋਏ ਆਤੰਕੀ ਹਮਲੇ ਤੋਂ ਬਾਅਦ ਭਾਰਤ ਨੇ ਵੀ ਪਾਕਿਸਤਾਨ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਹੈ, ਉਹਨਾਂ ਦੇ ਆਤੰਕੀਆਂ ਦੇ ਖਿਲਾਫ ਕਾਰਵਾਈ ਕੀਤੀ ਹੈ। ਬੇਸ ਕੈਂਪ ਉਡਾਏ ਗਏ ਨੇ ਤੇ ਇਸ ਆਪਰੇਸ਼ਨ ਨੂੰ ਸਿੰਦੂਰ ਨਾਮ ਦਿੱਤਾ ਗਿਆ ਹੈ, ਕਿਉਂਕਿ ਜਿਹੜਾ ਸਿੰਦੂਰ ਉਜਾੜਿਆ ਉਹਨਾਂ ਨਵ ਵਿਵਾਹਿਤ ਜੋੜਿਆਂ ਦਾ ਪਾਕਿਸਤਾਨ ਦੇ ਕੁਝ ਆਤੰਕੀਆਂ ਨੇ, ਉਸ ਦਾ ਜਵਾਬ ਵੀ ਭਾਰਤ ਵੱਲੋਂ ਮੂੰਹ ਤੋੜ ਦਿੱਤਾ ਗਿਆ। ਸੋ ਆਮ ਲੋਕ ਇਸ ਬਾਰੇ ਕੀ ਸੋਚਦੇ ਨੇ, ਪ੍ਰਭਾਵ ਕੀ ਦੇਖਣ ਨੂੰ ਮਿਲਿਆ, ਕਿਉਂਕਿ ਕਈਆਂ ਜਗ੍ਹਾਵਾਂ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿਹੜੇ ਸ਼ਾਪਿੰਗ ਮਾਲ ਸੀਗੇ, ਦੁਕਾਨਾਂ ਸੀਗੀਆਂ ਕਰਿਆਨੇ ਦੀਆਂ, ਉਹਨਾਂ ਦਾ ਸਟਾਕ ਖਾਲੀ ਹੁੰਦਾ ਨਜ਼ਰ ਆਇਆ। ਸੋ ਇਸ ਦਾ ਅਸਰ ਤੁਸੀਂ ਦੇਖ ਸਕਦੇ ਹੋ ਆਵਾਜਾਈ ਤੇ ਵੀ ਪਿਆ। ਇਹ ਬੱਸਾਂ ਉਹ ਨੇ ਜਿਨ੍ਹਾਂ ਦੇ ਵਿੱਚ ਕਿਤੇ ਲੋਕ ਬੈਠਣ ਨੂੰ ਸੀਟ ਲੱਭਿਆ ਕਰਦੇ ਸੀਗੇ, ਲੜਾਈ ਹੋਇਆ ਕਰਦੀ ਸੀਗੀ, ਧੱਕਾ ਮੁੱਕੀ ਹੋਇਆ ਕਰਦੀ ਸੀਗੀ, ਲੇਕਿਨ ਇਹ ਬੱਸਾਂ ਖਾਲੀ ਨਜ਼ਰ ਆਈਆਂ ਨੇ। ਇਹ ਗਿਣਤੀ ਚੁਣਤੀ ਦੀਆਂ ਸਵਾਰੀਆਂ ਨੇ ਜਿਹੜੀਆਂ ਹੁਣ ਇੱਥੋਂ ਬਿਠਾਈਆਂ ਗਈਆਂ ਨੇ ਪੁਲ ਤੋਂ, ਲੇਕਿਨ ਜ਼ਿਆਦਾਤਰ ਇਹ ਬੱਸ ਖਾਲੀ ਨਜ਼ਰ ਆਈ ਹੈ। ਕੰਡਕਟਰਾਂ ਦਾ, ਡਰਾਈਵਰਾਂ ਦਾ ਕੀ ਕਹਿਣਾ ਹੈ, ਕੀ ਦਿੱਕਤਾਂ ਆ ਰਹੀਆਂ ਨੇ, ਕਿਉਂਕਿ ਪ੍ਰਾਈਵੇਟ ਬੱਸਾਂ ਨੂੰ ਖਾਸ ਕਰਕੇ ਇਸ ਦਾ ਨੁਕਸਾਨ ਹੋ ਸਕਦਾ ਹੈ। ਗੱਲਬਾਤ ਕਰ ਲੈਂਦੇ ਪਹਿਲਾਂ ਡਰਾਈਵਰ ਸਾਹਿਬ ਦੇ ਨਾਲ। ਡਰਾਈਵਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਬੜੇ ਲੰਬੇ ਸਮੇਂ ਦੇ ਬਾਅਦ ਇਹ ਨਜ਼ਾਰੇ ਦੇਖੇ ਹੈ ਕਿ ਬੱਸਾਂ ਹੀ ਖਾਲੀ ਹੋਈਆਂ ਨਜ਼ਰ ਆਈਆਂ ਨੇ।
ਜੀ, ਇਹ ਸਾਰਾ ਜੰਗ ਦਾ ਪ੍ਰਭਾਵ ਪਿਆ ਜੀ, ਜਿਹੜਾ ਜੰਗ ਦਾ ਰੌਲਾ ਆਪਾਂ ਪਿਆ, ਇਹਦਾ ਕਰਕੇ ਸਾਰਾ ਸਵਾਰੀ ਸਵੇਰ ਦੀ ਸਵੇਰ ਦੀ ਕੱਲ੍ਹ ਪਰਸੋਂ ਹੀ ਡਾਊਨ ਆ, ਕੱਲ੍ਹ ਦੀ ਸਵਾਰੀ ਬਹੁਤ ਡਾਊਨ ਹੋ ਗਈ ਆ। ਇਹ ਪ੍ਰਭਾਵ ਤਾਂ ਪਿਆ ਜੰਗ ਦਾ ਬਹੁਤ ਜ਼ਿਆਦਾ।
ਹਾਂ
ਜੇ ਲੜਾਈ ਝਗੜੇ ਦਾ, ਲੜਾਈ ਤੇ ਘਰ ਦੀ ਮਾੜੀ ਆ, ਜੇ ਆਪਾਂ ਲੜਾਈ ਲਾਉਣੇ Punjab ਭਾਰਤ ਦੀ ਲੱਗਦੀ ਹੈ, ਬਹੁਤ ਮਾੜੀ ਜੀ ਚੀਜ਼ ਆ, ਪਰ ਅਸਰ ਬਹੁਤ ਮਾੜਾ।
ਹਾਂ ਪਰ ਲੱਗਦਾ ਕਿਤੇ ਨਾ ਕਿਤੇ ਜ਼ਰੂਰੀ ਵੀ ਸੀਗੀ, ਕਿਉਂਕਿ ਪਾਕਿਸਤਾਨ ਲਗਾਤਾਰ ਇਸ ਤਰੀਕੇ ਦੀ ਘਟਨਾਵਾਂ ਨੂੰ ਅੰਜਾਮ ਦਿੰਦਾ ਹੈ। ਕਦੀ ਕਸ਼ਮੀਰ 'ਚ ਵੜ ਗਿਆ, ਕਦੀ Punjab 'ਚ ਵੜ ਗਿਆ, ਕਈ ਜਗ੍ਹਾ ਹਮਲੇ ਕਰ ਚੁੱਕਿਆ ਹੈ। ਬੈਠ ਕੇ ਕਈ ਵਾਰ ਸਮਝੌਤਾ ਕਰਨ ਦੀ ਗੱਲ ਹੋਈ ਹੈ, ਲਿਖਤ ਕਈ ਵਾਰ ਹੋਇਆ। ਸੰਤਾਲੀ ਤੋਂ ਬਾਅਦ ਜਦੋਂ ਦੀ ਆਪਣੇ ਆਪਣੇ ਦੇਸ਼ ਆਜ਼ਾਦ ਹੋਏ ਨੇ, ਉਦੋਂ ਦੀ ਪਾਕਿਸਤਾਨ ਨੇ ਚੀਜ਼ਾਂ ਕਰਦਾ ਰਹਿੰਦਾ, ਕਦੀ ਬਾਰਡਰ ਤੇ ਫਾਇਰਿੰਗ, ਕਦੀ ਰਾਹ ਜਾਂਦੇ ਸਵਾਰੀਆਂ ਨੂੰ, ਆਰਮੀ ਨੂੰ ਟਾਰਗੇਟ ਕਰ ਦਿੱਤਾ। ਕਿਉਂ ਇਸ ਤਰੀਕੇ ਦੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾਂਦਾ? ਹਰ ਵਾਰੀ ਜਾਂਚ ਤੋਂ ਬਾਅਦ ਪਾਕਿਸਤਾਨ ਦਾ ਹੀ ਹੱਥ ਨਿਕਲਦਾ।
ਇਹ ਅੱਤਵਾਦ ਅੱਤਵਾਦ ਉੱਥੋਂ ਚੱਲਣ ਰਿਹਾ ਪਾਕਿਸਤਾਨ 'ਚੋਂ, ਪਰ ਪਾਕਿਸਤਾਨ ਨੂੰ ਚਾਹੀਦਾ ਆਪਣਾ ਸਾਥ ਦੇਵੇ, ਆਪਣਾ ਸਾਥ ਦੇਵੇ ਤੇ ਕਸ਼ਮੀਰ ਦੇ ਵਿੱਚ ਜਿਹੜਾ ਅੱਤਵਾਦ ਆ ਖਤਮ ਕਰੀਏ।
ਹਾਂ ਹਾਂ ਹਾਂ
ਜਿਹੜਾ ਧੱਕਾ ਕੀਤਾ, ਬੱਚੇ ਨਿੱਕੇ ਨਿੱਕੇ ਬੱਚੇ ਮਾਰੇ ਇਹਨਾਂ ਨੇ, ਉਹ ਬਹੁਤ ਮਾੜਾ ਕੀਤਾ। ਇੱਕ ਭੈਣ ਰੋਣ ਡਈ ਸੀ। ਅਸੀਂ ਸਾਰਾ ਜਿੰਨਾ Punjab ਆ ਨਾਲ ਉਹਨਾਂ ਭੈਣ ਭਰਾਵਾਂ ਦੇ ਜਿਹੜਾ ਜਿਹਨਾਂ ਦੀ ਡੈਥ ਹੋਈ ਆ, ਅਸੀਂ ਵੱਧ ਚੜ੍ਹ ਕੇ ਕਹਿੰਦੇ ਹਾਂ ਇਹ ਇਨਸਾਫ ਹੋਣਾ ਚਾਹੀਦਾ ਸੀ। ਬਹੁਤ ਵਧੀਆ ਗੱਲ ਆ ਮੋਦੀ ਸਾਹਿਬ ਦੀ, ਇਹ ਤੇ ਬਦਲਾ ਲੈਣਾ ਚਾਹੀਦਾ ਜੀ।
ਤਾਂ ਵੈਸੇ ਕਿਤੇ ਨਾ ਕਿਤੇ ਲੋਕ ਡਰੇ ਵੀ ਆ, ਲੋਕ ਕਹਿੰਦੇ ਜੰਗ ਜੰਗ ਮਸਲਿਆਂ ਦਾ ਹੱਲ ਵੀ ਨਹੀਂ ਹੈ, ਲੇਕਿਨ ਕਾਰਵਾਈ ਵੀ ਜ਼ਰੂਰੀ ਹੈ। ਕਿਤੇ ਚੋਰੀ ਹੁੰਦੀ ਹੈ ਜੇ ਪੁਲਿਸ ਕਾਰਵਾਈ ਕਰਦੀ ਹੈ, ਕਿਤੇ ਗੋਲੀ ਚੱਲਦੀ ਪੁਲਿਸ ਕਾਰਵਾਈ ਕਰਦੀ ਹੈ, ਤੇ ਜੇਕਰ ਆਤੰਕ ਹੁੰਦਾ ਤੇ ਫਿਰ ਉਹਦੇ ਖਿਲਾਫ ਵੀ ਆਰਮੀ ਨੇ ਆਰਮੀ ਨੇ ਕਾਰਵਾਈ ਕਰਨੀ ਸੀਗੀ। ਲੇਕਿਨ ਕੁਝ ਲੋਕ ਨਾ ਖੁਸ਼ ਨੇ, ਕਹਿੰਦੇ ਤੁਸੀਂ ਨਾ ਕਰੋ ਪਾਕਿਸਤਾਨ ਦੇ ਖਿਲਾਫ ਇਹ ਕਾਰਵਾਈ। ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਜੋ ਇੱਟ ਦਾ ਜਵਾਬ ਪੱਥਰ ਦਾ ਦੇਵਾਂਗੇ, ਇਹ 'ਚ ਤਾਂ ਕੋਈ ਚੱਕਰ ਨਹੀਂ, ਦੇਣਾ ਚਾਹੀਦਾ ਜੀ।
ਹਾਂ, ਦੇਣਾ ਚਾਹੀਦਾ। ਹਾਂ,
ਜਿਹੜਾ ਕਰੂਗਾ ਉਹ ਭਰੂਗਾ,
ਚਾਹੀਦਾ ਪੱਕਾ ਹੱਲ ਹੋ ਜਾਵੇ ਕੋਈ ਨਾ ਕੋਈ ਆਤੰਕ ਦਾ।
ਪੱਕਾ ਹੱਲ ਹੋ ਜਾਏ ਚਾਹੀਦਾ ਜੀ।
ਤੇ ਤੁਹਾਡੀਆਂ ਤਨਖਾਹਾਂ ਤੇ ਤਾਂ ਨਹੀਂ ਅਸਰ ਪਊਗਾ ਜਿੱਦਾਂ ਬੱਸਾਂ ਖਾਲੀ ਹੈ ਮਾਲਕ?
ਤਨਖਾਹਾਂ ਦਾ ਅਸਰ ਹੈਗਾ ਜੀ ਬਹੁਤ ਜ਼ਿਆਦਾ, ਤੱਕ ਤੇਲ ਹੀ ਨਹੀਂ ਪੈਣਾ ਸਾਡੇ ਕੋਲ ਸ਼ਾਮਾਂ ਨੂੰ, ਤਨਖਾਹਾਂ ਕਿੱਥੋਂ ਮਿਲਣੀਆਂ?
ਟਿਕਟ ਵੈਸੇ ਵੀਹ ਵੀਹ ਤੀਹ ਤੀਹ ਲੋਕਲ ਸ਼ਹਿਰਾਂ ਦੀ ਵੀਹ ਵੀਹ ਤੀਹ ਤੀਹ ਰੁਪਏ ਟਿਕਟ ਹੈ, ਤੇ ਜੇਕਰ ਉਹ ਵੀ ਹੁਣ ਸਵਾਰੀਆਂ ਇੱਦਾਂ ਖਾਲੀ ਹੋਣਗੀਆਂ ਤੇ ਲੱਗਦਾ ਫਿਰ ਬੱਸ ਮਾਲਕ ਤਨਖਾਹਾਂ ਦੇਣ ਤੋਂ ਪਹਿਲਾਂ ਕਤਰਾਉਣਗੇ।
ਕਤਰਾਉਣਗੇ ਜੀ, ਪੱਕਾ ਕਤਰਾਉਣਗੇ ਜੀ, ਜ਼ਰੂਰ। ਕਿ ਬਚਣਾ ਹੀ ਕੱਖ ਨਹੀਂ ਜੀ, ਕਤਰਾਉਣਾ ਹੀ ਹੁੰਦਾ।
ਲੋਕਾਂ ਨੇ ਤਾਂ ਰਾਸ਼ਨ ਇਕੱਠਾ ਕਰਨਾ ਸ਼ੁਰੂ ਕਰ ਦਿੱਤਾ ਘਰਾਂ 'ਚ।
ਹਾਂ ਕੀਤਾ ਜੀ, ਪੈਟਰੋਲ ਤੇ ਬਹੁਤ ਭੀੜ ਆ, ਹਰ ਥਾਂ ਤੇ ਭੀੜ ਵਾ, ਲੋਕ ਡਰ ਗਏ, ਬਹੁਤ ਡਰਦਾ, ਸਹਿਮਤੀ ਦਾ ਮਾਹੌਲ ਬਣਿਆ ਸਹਿਮਤ ਦਾ।
ਉਹ ਕਿਤੇ ਨਾ ਕਿਤੇ ਤੁਸੀਂ ਦੇਖ ਸਕਦੇ ਹੋ ਸਹਿਮੇ ਹੋਏ ਨੇ ਬੱਸ ਡਰਾਈਵਰ, ਕਹਿੰਦੇ ਨੇ ਜਿਹੜਾ ਖਰਚਾ ਉਹ ਕਿਤੇ ਨਾ ਕਿਤੇ ਜਿਹੜਾ ਤਨਖਾਹਾਂ ਮਿਲਦੀਆਂ ਨੇ ਉਹ ਲੈਣਾ ਔਖਾ ਹੋ ਜਾਏਗਾ, ਮਾਲਕ ਨਹੀਂ ਦੇਣਗੇ ਜੇਕਰ ਇਸ ਤਰੀਕੇ ਨਾਲ ਬੱਸਾਂ ਖਾਲੀ ਹੋਣਗੀਆਂ। ਤੁਸੀਂ ਦੇਖੋ ਇਹ ਉਹੀ ਬੱਸਾਂ ਨੇ ਜਿਹੜੀਆਂ ਕਦੇ ਭਰੀਆਂ ਹੁੰਦੀਆਂ ਸੀਗੀਆਂ, ਲੋਕ ਖੜੇ ਹੁੰਦੇ ਸੀਗੇ ਤੇ ਆਪਣੇ ਘਰਾਂ ਨੂੰ ਜਾਣ ਲਈ ਇੱਥੇ ਧੱਕਾ ਮੁੱਕੀ ਕਰਦੇ ਸੀਟਾਂ ਤੇ ਬੈਠਦੇ ਨਜ਼ਰ ਆਉਂਦੇ ਸੀਗੇ। ਸੋ ਕੀ ਕੁਝ ਆਮ ਲੋਕ ਸੋਚਦੇ ਨੇ? ਬਾਪੂ ਜੀ, ਕੀ ਸੋਚਦੇ ਹੋ ਇਹ ਜਿਹੜੀ ਜੰਗ, ਇਹ ਆਪਸੀ ਤਕਰਾਰ ਚੱਲ ਰਹੀ ਹੈ ਦੋਵੇਂ ਦੇਸ਼ਾਂ ਦੀ, ਇੱਧਰ ਕਹਿੰਦੇ ਚੜ੍ਹਦਾ ਉੱਧਰ ਲਹਿੰਦਾ, ਤੇ ਲੇਕਿਨ ਆਵਾਮ ਕਹਿੰਦੇ ਨਹੀਂ ਇਸ ਤਰੀਕੇ ਦੀ ਹੈਗੀ ਦੋਵਾਂ ਮੁਲਕਾਂ ਦੀ, ਕੁਝ ਸ਼ਰਾਰਤੀ ਅਨਸਰ ਨੇ, ਕੁਝ ਆਤੰਕੀ ਨੇ ਜਿਹੜੇ ਨਹੀਂ ਇਹਨਾਂ ਚੀਜ਼ਾਂ ਦੇ ਉਹ ਹਟ ਰਹੇ, ਜੇ ਕਹਿ ਸਕਦੇ ਬਾਜ਼ ਆ ਰਹੇ ਇਹਨਾਂ ਹਰਕਤਾਂ ਤੋਂ, ਕੀ ਕਾਰਵਾਈ ਕਰਨੀ ਚਾਹੀਦੀ ਇਹਨਾਂ ਖਿਲਾਫ?
ਵੇਖੋ ਜੀ, ਜਿਹੜਾ ਲਹਿੰਦਾ Punjab ਉਹ ਵੀ ਸਾਡਾ ਵਾ, ਚੜ੍ਹਦਾ Punjab ਵੀ ਸਾਡਾ ਵਾ, ਪਰ ਇਹ ਜਿਹੜੇ ਸ਼ਰਾਰਤੀ ਅਨਸਰ ਆ, ਇਹ ਸ਼ੁਰੂ ਤੋਂ ਹੀ ਸ਼ਰਾਰਤਾਂ ਕਰਦੇ ਆ ਰਹੇ ਆ। ਇਹਨਾਂ ਨੇ ਜਿੰਨੇ ਵੀ ਜਿੰਨੇ ਵਾਰੀ ਇਹਨਾਂ ਨੇ ਮਾਹੌਲ ਖਰਾਬ ਕੀਤਾ, ਇਹਨਾਂ ਸ਼ਰਾਰਤੀ ਅਨਸਰਾਂ ਨੇ ਕੀਤਾ। ਤੇ ਇਹ ਸਾਨੂੰ ਜਿਹੜਾ ਵਾ ਇਹ ਜਵਾਬ ਦੇਣਾ ਚਾਹੀਦਾ ਵਾ, ਕੋਈ ਇਹੋ ਜਿਹੀ ਨਹੀਂ। ਜੇ ਜਵਾਬ ਨਾ ਦੇਵਾਂਗੇ ਤੇ ਫਿਰ ਤੇ ਆਣ ਕੇ ਘਰ ਆਣ ਕੇ ਛਿੱਤਰ ਮਾਰਨਗੇ।
ਸ਼ਹੀਦੀਆਂ ਕਿੰਨੀਆਂ ਹੋ ਚੁੱਕੀਆਂ, ਅੱਜ ਵੀ ਆਪਾਂ ਚੁਰਾਸੀ ਯਾਦ ਕਰਦੇ ਹਾਂ, ਅੱਜ ਵੀ ਆਪਾਂ ਇਕਹੱਤਰ ਦੀ ਜੰਗ ਯਾਦ ਕਰਦੇ ਹਾਂ, ਬੜੇ ਯੋਧਿਆਂ ਦਾ ਇਤਿਹਾਸ ਹੈ, ਬੜੀਆਂ ਸ਼ਹੀਦੀਆਂ ਹੋਈਆਂ, ਅੱਜ ਵੀ ਮਾਵਾਂ ਉਡੀਕਦੀਆਂ ਨੇ ਪੁੱਤ ਵਾਪਸ ਆ ਜਾਣ। ਕਿਤੇ ਨਾ ਕਿਤੇ ਡਰ ਜ਼ਰੂਰ ਲੱਗਦਾ ਕਿਉਂਕਿ ਗੋਲੀ ਜਦੋਂ ਚੱਲਦੀ ਹੈ ਇਹ ਨਹੀਂ ਦੇਖਦੀ ਉਹ ਕਿਹਦੇ ਵੱਜਣੀ ਹੈ। ਸੋ ਕਿਤੇ ਨਾ ਕਿਤੇ ਡਰ ਵੀ ਹੈਗਾ ਮਨ ਦੇ ਵਿੱਚ, ਕਿਉਂਕਿ ਜ਼ਰੂਰ ਆਪਾਂ ਬਹੁਤ ਵਧੀਆ ਪੋਜੀਸ਼ਨ 'ਚ ਹਥਿਆਰ ਹੈਗੇ ਆ ਭਾਰਤ ਕੋਲ, ਡਿਫੈਂਸ ਸਟਰੋਂਗ ਹੈ, ਲੇਕਿਨ ਨੁਕਸਾਨ ਦੋਵੇਂ ਪਾਸੇ ਹੋ ਸਕਦਾ।
ਹਾਂਜੀ, ਨੁਕਸਾਨ ਤੇ ਦੋਵੇਂ ਪਾਸੇ ਹੋ ਸਕਦਾ ਜੀ। ਵੇਖੋ, ਜਿਹੜਾ ਜੰਗ ਦਾ ਨਾਂ ਹੀ ਮਾੜਾ ਜੀ, ਜੰਗ ਜਿਹੜੀ ਆ ਉਹ ਤਾਂ ਬਹੁਤ ਨਾਂ ਮਾੜਾ ਵਾ। ਹਰੇਕ ਬੱਚੇ ਬੱਚਾ ਜਿਹੜਾ ਰੋਣ ਲੱਗ ਗਿਆ। ਕੱਲ੍ਹ ਪਰਸੋਂ ਦੀਆਂ ਜਿਹੜੀਆਂ ਖਬਰਾਂ ਚੱਲਣ ਡਈਆਂ ਵਾ, ਛੋਟੇ ਛੋਟੇ ਬੱਚੇ ਵੀ ਸਹਿਮੇ ਪਏ ਆ, ਹਰੇਕ ਪਰਿਵਾਰ ਸਹਿਮਾ ਪਿਆ ਵੀ ਜਿਹੜੀ ਇਕਹੱਤਰ ਦੀ ਜੰਗ ਵੇਖ ਕੇ ਜਾਂ ਪਹਿਲਾਂ ਸੰਤਾਲੀ ਦੇ ਵੇਖ ਵੀ ਸਾਡੇ ਕੀ ਹਾਲਾਤ ਸੀ ਤੇ ਕੀ ਬਣ ਡਿਆ, ਇਹ ਅੱਜ ਫੇਰ ਨਾ ਕਿਤੇ ਉਹ ਮਾਹੌਲ ਆ ਜੀ, ਲੋਕ ਸਹਿਮੇ ਹੋਏ ਆ।
ਜਿਹੜਾ ਕਤਲੇਆਮ ਕੀਤਾ ਗਿਆ ਪਹਿਲਗਾਮ ਦੇ ਵਿੱਚ, ਧਰਮ ਪੁੱਛ ਕੇ ਗੋਲੀਆਂ ਚਲਾਉਣੀਆਂ, ਇੱਕ ਪਾਸੇ ਆਪਾਂ ਕਹਿੰਦੇ ਹਾਂ ਆਤੰਕ ਦਾ ਕੋਈ ਧਰਮ ਨਹੀਂ ਹੁੰਦਾ, ਲੇਕਿਨ ਉੱਥੇ ਕਲਮਾ ਪੜ੍ਹਨ ਨੂੰ ਕਿਹਾ ਗਿਆ, ਕੱਪੜੇ ਤੱਕ ਲਵਾਏ ਗਏ, ਤੇ ਉਸ ਤੋਂ ਬਾਅਦ ਉਹਨਾਂ ਨੂੰ ਇਹ ਕਿਹਾ ਜਾਂਦਾ ਕਲਮਾ ਸੁਣਾਓ, ਤੁਸੀਂ ਮੁਸਲਮਾਨ ਹੋ, ਨਾਮ ਦੱਸੋ, ਤੇ ਜਿਹੜੇ ਮੁਸਲਮਾਨ ਨਹੀਂ ਸੀਗੇ, ਜਿਹੜੇ ਹਿੰਦੂ ਨੇ, ਜਿਹੜੇ ਉਹ ਹਿੰਦੂ ਸੀਗੇ, ਉਹਨਾਂ ਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ। ਫਿਰ ਇਹ ਕਿਹਾ ਜਾਣਾ ਉਹਨਾਂ ਦੀ ਜਨਾਨੀਆਂ ਨੂੰ ਕਿ ਜਾ ਕੇ ਮੋਦੀ ਨੂੰ ਦੱਸਿਓ। ਕੀ ਲੱਗਦਾ ਹੈ ਆਤੰਕ ਦਾ ਜੇ ਧਰਮ ਨਹੀਂ ਹੈ ਤੇ ਗੋਲੀਆਂ ਫਿਰ ਆਤੰਕੀ ਧਰਮ ਪੁੱਛ ਕੇ ਕਿਉਂ ਮਾਰਦੇ ਆ?
ਨਹੀਂ ਜੀ, ਵੇਖੋ, ਜਿਹੜੇ ਆਤੰਕ ਆ, ਇਹਨਾਂ ਨੇ ਬਹੁਤ ਮਾੜਾ ਕੀਤਾ ਵਾ। ਇਹ ਜੇ ਕੋਈ ਹਿੰਦੂ ਆ ਜਾਂ ਮੁਸਲਮਾਨ ਜਾਂ ਸਿੱਖ ਆ, ਸਾਰੇ ਇੱਕ ਭਾਈ ਆ। ਇਹ ਇਦਾਂ ਕਰਨ ਦੇ ਨਾਲ ਹੀ ਸ਼ਰਾਰਤੀ ਅਨਸਰ ਹੀ ਕਰਦੇ ਆ ਜੀ।
ਇਹ ਸਫਾਇਆ ਚਾਹੀਦਾ ਜੀ ਆਤੰਕ ਦਾ, ਕਿਉਂਕਿ ਧਾਰਮਿਕ ਮਸਲਿਆਂ 'ਚ ਹਜੇ ਵੀ ਫਸੇ ਹੋਏ ਆ। ਇੱਕ ਪਾਸੇ ਆਪਾਂ ਕਹਿੰਦੇ ਆਪਾਂ ਸਭ ਨੂੰ ਜਗ੍ਹਾ ਦਿੱਤੀ ਹੈ Punjab ਦੇ ਵਿੱਚ, ਦੇਸ਼ ਦੇ ਵਿੱਚ, ਤੇ ਉਹ ਲੋਕ ਕਿਉਂ ਨਹੀਂ ਅੱਜ ਤੱਕ ਜਿਹੜਾ ਇਹ ਸਮਝ ਪਾ ਰਹੇ ਕਿ ਭਾਰਤ ਦੇ ਲੋਕ ਪਿਆਰ ਚਾਹੁੰਦੇ ਆ, ਅਮਨ ਸ਼ਾਂਤੀ ਚਾਹੁੰਦੇ ਆ? ਇਹ ਕਿਉਂ ਬਾਰ-ਬਾਰ ਮਾਹੌਲ ਖਰਾਬ ਕਰਨ ਦੀਆਂ ਸਾਜ਼ਿਸ਼ਾਂ ਰਚੀਆਂ ਜਾਂਦੀਆਂ?
ਜਿਹੜੇ ਆ ਅੱਤਵਾਦੀ ਮਾਹੌਲ ਖਰਾਬ ਕਰਦੇ ਆ, ਸਫਾਇਆ ਕਰ ਦੇਣਾ ਚਾਹੀਦਾ ਸਰਕਾਰ ਨੂੰ, ਖਤਮ ਕਰ ਦੇਣੀ ਚਾਹੀਦੀ ਕਹਾਣੀ।
ਕਰ ਦੇਣਾ ਚਾਹੀਦਾ, ਇੱਕੋ ਵਾਰੀ ਕਹਾਣੀ ਖਤਮ ਕਰ ਦਈਏ।
ਲੋੜ ਬਹੁਤ, ਅਸੀਂ ਵੀ ਹਾਜ਼ਰ ਹਾਂ ਨਾਲ ਸਰਕਾਰ ਦੇ, ਮੋਢੇ ਨਾਲ ਮੋਢਾ ਸਾਥ ਦੇਵਾਂਗੇ ਹੋਗੇ,
ਕਿਆ ਬਾਤ, ਕਿਆ ਬਾਤ ਹੈ। ਆਪਣੇ ਦੇਸ਼ ਦੇ, ਆਪਣੇ ਸੂਬੇ ਦੀਆਂ ਜੇਕਰ ਸਰਕਾਰਾਂ ਦਾ ਸਾਥ ਦਈਏ ਤੇ ਮੈਨੂੰ ਲੱਗਦਾ ਉਹਨਾਂ ਲਈ ਇਹੀ ਬਹੁਤ ਹੈ ਕਿ ਸਾਡੀ ਦੇਸ਼ ਦੀ ਆਵਾਮ ਸਾਡੇ ਨਾਲ।
ਅਸੀਂ ਨਾਲ ਆ ਜੀ।
ਬਹੁਤ ਧੰਨਵਾਦ। ਬਿਲਕੁਲ ਤੁਸੀਂ ਦੇਖੋ ਕਿਸ ਤਰੀਕੇ ਨਾਲ ਬੱਸਾਂ ਖਾਲੀ ਨਜ਼ਰ ਆਈਆਂ ਨੇ। ਕੰਡਕਟਰ ਸਾਹਿਬ ਵੀ ਮੌਜੂਦ ਨੇ। ਕੰਡਕਟਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਇੱਕ ਸਮਾਂ ਤੇ ਅਜਿਹਾ ਹੋਊਗਾ ਕਿ ਟਿਕਟਾਂ ਕੱਟਦੇ ਕੱਟਦੇ ਥੱਕ ਜਾਂਦੇ ਹੋਵੋਗੇ ਤੇ ਅੱਜ ਵਿਹਲੇ ਸੀਟਾਂ ਤੇ ਬੈਠੇ ਆਰਾਮ ਫਰਮਾ ਰਹੇ ਹੋ,
ਕੀ ਕਰ ਸਕਦੇ ਹੁਣ, ਲੋਕੀ ਘਰੋਂ ਹੀ ਨਹੀਂ ਨਿਕਲਣ ਡਏ, ਡਰ ਗਏ ਬਹੁਤ ਜ਼ਿਆਦਾ, ਡਰ ਬਹੁਤ ਜ਼ਿਆਦਾ ਹੋ ਗਿਆ।
ਰਾਸ਼ਨ ਰੂਸ਼ਨ ਇਕੱਠਾ ਕਰੀ ਜਾਂਦੇ ਲੋਕ।
ਰਾਸ਼ਨ ਕਰਨ ਡਿਆ, ਡੀਜ਼ਲ ਕਰਨ ਡਿਆ, ਪੈਟਰੋਲ ਕਰਨ ਡਿਆ, ਬਹੁਤ ਮੰਦਾ ਹਾਲ ਆ,
ਇਹ ਕਰੋਨਾ ਤੋਂ ਬਾਅਦ ਮੈਨੂੰ ਲੱਗਦਾ ਅੱਜ ਉਹ ਪੰਜ ਛੇ ਸਾਲ ਬਾਅਦ ਫੇਰ ਉਹ ਸਮਾਂ ਦੇਖਿਆ ਲੋਕਾਂ ਨੇ।
ਬਹੁਤ ਜ਼ਿਆਦਾ। ਉਹੀ ਗੱਲ ਫਿਰ ਹੋ ਗਿਆ ਕੰਮ, ਉਹੀ ਕੰਮ ਹੋ ਗਿਆ ਜੋ ਪਹਿਲਾਂ ਸੀ।
ਪਰ ਇਹ ਤਨਖਾਹਾਂ ਕੱਢਣੀਆਂ ਲੱਗਦਾ ਨਹੀਂ ਘਾਟਾ ਪੈ ਜਾਊਗਾ ਮਾਰਕੀਟ ਦੇ ਵਿੱਚ ਜੇ ਇਸ ਤਰੀਕੇ ਨਾਲ ਲੋਕ ਘਰਾਂ ਚੋਂ ਨਾ ਨਿਕਲੇ? ਜੇਕਰ ਮਾਰਕੀਟਾਂ ਬੰਦ ਹੋ ਗਈਆਂ, ਪਹਿਲਾਂ ਹੀ ਬਹੁਤ ਜ਼ਿਆਦਾ ਪੈਸਾ ਨਹੀਂ ਹੈਗਾ ਆਪਣੇ ਸੂਬੇ ਦੇ ਵਿੱਚ, ਅੱਗੇ ਕਰਜ਼ਾਈ ਹੋਏ ਪਏ ਆ।
ਗਰੀਬ ਹੋਰ ਗਰੀਬ ਹੋ ਜੂ, ਥੱਲੇ ਚੱਲ ਜੂ ਬਹੁਤ ਜ਼ਿਆਦਾ।
ਦਿਹਾੜੀਦਾਰ ਕਿੱਥੇ ਜਾਊਗਾ ਜਿਹਨੇ ਰਿਕਸ਼ੇ ਦਾ ਕਮਾ ਕੇ ਡੇਲੀ ਕਦੇ ਰਾਸ਼ਨ ਪਾਉਣਾ? ਸ਼ੌਂਕਰ ਬੰਦਾ ਤੇ ਕਰ ਲੂ ਇਕੱਠਾ ਮਹੀਨੇ ਦਾ, ਦੋ ਮਹੀਨੇ ਦਾ।
ਬੜੀ ਕਰ ਲੂ ਗਰੀਬ ਬਹੁਤ ਮੁਸ਼ਕਲ, ਬੜਾ ਬੜਾ ਮੁਸ਼ਕਲ ਹੋ ਜੂ, ਉਹਦੇ ਬਹੁਤ ਉਹਨੂੰ ਦੁੱਖ ਹੋਊਗਾ ਨਾ, ਬੜੀ ਮੁਸ਼ਕਲ ਹੈ।
ਤਾਂ ਬਿਲਕੁਲ ਤੁਸੀਂ ਦੇਖੋ ਕਿਸ ਤਰੀਕੇ ਦੇ ਨਾਲ ਜਿਹੜਾ ਇੱਥੇ ਲੋਕ ਹੋਰ ਵੀ ਮੌਜੂਦ ਨੇ। ਬਾਈ ਜੀ, ਇਹ ਬੱਸਾਂ ਸ਼ਾਇਦ ਇੱਕ ਵੇਲੇ ਸਮਾਂ ਸੀਗਾ ਜਦੋਂ ਭੀੜ ਇੰਨੀ ਹੁੰਦੀ ਸੀਗੀ ਕਿ ਮਤਲਬ ਧੱਕਾ ਮੁੱਕੀ ਹੁੰਦੀ ਸੀ ਕਿ ਖਲੋ ਕੇ ਵੀ ਘਰਾਂ 'ਚ ਗਏ ਹੋਣਗੇ, ਤੇ ਅੱਜ ਸੀਟਾਂ ਖਾਲੀ, ਮੈਨੂੰ ਲੱਗਦਾ ਬੜੇ ਸਮੇਂ ਦੇ ਬਾਅਦ ਇਹ ਨਜ਼ਾਰਾ ਦੇਖਣ ਨੂੰ ਮਿਲਿਆ।
ਸਹੀ ਗੱਲ ਆ, ਸਹੀ ਗੱਲ ਆ ਜੀ, ਬਿਲਕੁਲ।
ਇਹ ਕੀ ਲੱਗਦਾ ਜਿਹੜੀ ਇਹ ਜੰਗ ਹੋਈ ਹੈ, ਇਹ ਜਿਹੜਾ ਸੰਧੂਰ ਆਪਰੇਸ਼ਨ ਕੀਤਾ ਭਾਰਤ ਨੇ, ਹੋਣਾ ਚਾਹੀਦਾ ਸੀਗਾ ਆਤੰਕ ਦੇ ਖਿਲਾਫ?
ਉਹ ਵੇਖੋ ਜੀ, ਉਹਨਾਂ ਨੇ ਗਲਤ ਕੀਤਾ ਵਾ, ਉਹਦਾ ਜਵਾਬ ਤਾਂ ਦੇਣਾ ਬਣਦਾ ਹੀ ਆ। ਕੋਈ ਆਪਣੇ ਘਰ ਤੇ ਅਟੈਕ ਕਰਦਾ, ਆਪਾਂ ਨੂੰ ਕੋਈ ਨਾ ਕੋਈ, ਆਪਾਂ ਉਹਨੂੰ ਮਾਰਨ ਜੋਗੇ ਨਹੀਂ ਆ, ਪਰ ਰੋੜਾਂ ਤੇ ਫੜ ਕੇ ਮਾਰ ਹੀ ਸਕਦੇ ਆ, ਇਹਨਾਂ ਤਾਂ ਕਰ ਹੀ ਸਕਦੇ ਆ।
ਪਰ ਕਿਉਂ ਇਸ ਤਰੀਕੇ ਦੀਆਂ ਬਾਰ-ਬਾਰ ਘਟਨਾਵਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ? ਲਗਾਤਾਰ ਪਾਕਿਸਤਾਨ ਨੂੰ ਸਮਝਾਇਆ ਗਿਆ ਕਿ ਨਾ ਇਸ ਤਰੀਕੇ ਦੀਆਂ ਹਰਕਤਾਂ ਕਰੋ, ਧਰਮ ਪੁੱਛ-ਪੁੱਛ ਕੇ ਗੋਲੀਆਂ ਮਾਰਨੀਆਂ, ਇਸ ਤਰੀਕੇ ਨਾਲ ਦੇਸ਼ ਦੇ ਵਿੱਚ ਘੁਸ ਕੇ ਸਾਡੇ ਹੀ ਦੇਸ਼ ਦੇ ਲੋਕਾਂ ਦਾ ਕਤਲ ਕਰ ਦੇਣਾ, ਉਹ ਵੀ ਨਵ ਵਿਆਹਿਤ ਜੋੜੇ ਜਿਹੜੇ ਘੁੰਮਣ ਗਏ ਸੀਗੇ, ਜਿਨ੍ਹਾਂ ਦਾ ਚੂੜਾ ਨਹੀਂ ਸੀ ਲੱਥਾ ਜਨਾਨੀਆਂ ਦਾ, ਉਹਨਾਂ ਨੂੰ ਵਿਧਵਾ ਕਰ ਦਿੱਤਾ ਗਿਆ, ਸੰਧੂਰ ਉਜਾੜਿਆ ਗਿਆ ਤੇ ਅੱਜ ਸੰਧੂਰ ਆਪਰੇਸ਼ਨ ਭਾਰਤ ਸਰਕਾਰ ਨੇ ਚਲਾ।
ਜੀ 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 ਬਹੁਤ ਮਾੜੀ ਗੱਲ ਆ। ਇਸ ਤਰ੍ਹਾਂ ਮੰਨ ਲਓ ਸਾਡੇ ਪਰਿਵਾਰ ਦਾ ਕੋਈ ਮੈਂਬਰ ਹੋਵੇ, ਸਾਨੂੰ ਕਿੰਨਾ ਦੁੱਖ ਹੋਊਗਾ। ਇਸੇ ਤਰ੍ਹਾਂ ਉਹ ਪਰਿਵਾਰਾਂ ਦੇ ਦਿਲ ਤੇ ਕੀ ਬੀਤਦੀ ਹੋਊਗੀ ਜਿਨ੍ਹਾਂ ਦੇ ਪੁੱਤ ਦੇ ਸਾਹਮਣੇ ਪਿਓ ਨੂੰ ਗੋਲੀ ਮਾਰ ਦਿੱਤੀ ਗਈ ਹੈ। ਇੱਕ ਮਤਲਬ ਵਾਈਫ ਦੇ ਸਾਹਮਣੇ ਇੱਕ ਦੇ ਹਸਬੈਂਡ ਨੂੰ ਮਾਰ ਦੇਣਾ, ਉਹ ਵੀ ਛੇ ਦਿਨ ਵਿਆਹ ਨੂੰ ਹੋਏ ਹੁੰਦੇ। ਬਹੁਤ ਮਾੜਾ ਕੀਤਾ, ਬਹੁਤ ਮਾੜੀ ਗੱਲ ਆ।
ਮੈਮ, ਕੀ ਸੋਚਦੇ ਹੋ as as a lady, as a housewife, ਕੀ ਸੋਚ ਹੈ ਵੈਸੇ ਇਹ ਜੋ ਕੁਝ ਚੱਲ ਰਿਹਾ ਹੈ? ਕਿਉਂਕਿ ਬੜੇ ਬਜ਼ੁਰਗਾਂ ਨੇ ਜਦੋਂ ਜੰਗ ਦੇਖੀ ਹੈ ਉਹ ਅੱਜ ਵੀ ਰੋਂਦੇ ਹੈ। ਤੁਹਾਡੀ ਕੀ ਸੋਚ ਹੈ, ਹਾਊਸ ਵਾਈਫ ਕੀ ਸੋਚਦੀ ਹੈ?
ਸਰ, ਹੁਣ ਜਿਨ੍ਹਾਂ ਦੇ ਘਰ ਉੱਜੜ ਗਏ, ਬਦਲਾ ਤਾਂ ਲੈਣਾ ਬਣਦਾ ਹੀ ਆ ਉਹਨਾਂ ਕੋਲੋਂ। ਪਰ ਜਿਸ ਤਰ੍ਹਾਂ ਹੁਣ ਡਰ ਦਾ ਮਾਹੌਲ ਬਣਿਆ, ਜਿੱਦਾਂ ਕਰੋਨਾ ਵਿੱਚ ਡਰ ਸੀਗਾ ਨਾ, ਉਸੇ ਤਰ੍ਹਾਂ ਹੀ ਹੁਣ ਫਿਰ ਡਰ ਬਣ ਗਿਆ ਲੋਕਾਂ ਦੇ ਵਿੱਚ।
ਤੇ ਜਿਸ ਤਰ੍ਹਾਂ ਹੁਣ ਇਹੀ ਹੈ ਕਿ ਵੀ ਮਤਲਬ ਕਿ ਆਪਣਾ ਰਾਸ਼ਨ ਪਾਣੀ ਲੋਕ ਇਕੱਠਾ ਕਰ ਰਹੇ ਆ। ਮੈਂ ਵੀ ਆਪਣੇ ਪੇਕੇ ਗਈ ਸੀ, ਉੱਥੋਂ ਆਈ ਹਾਂ ਜਲਦੀ ਜਲਦੀ ਕਿ ਬੱਸਾਂ ਨਾ ਬੰਦ ਹੋ ਜਾਣ, ਪਰ ਆ ਬੱਸ ਵੀ ਬਹੁਤ ਮਤਲਬ ਕਿ ਖਾਲੀ ਹੈ। ਜਿਸ ਤਰ੍ਹਾਂ ਅੱਗੇ ਭੀੜ ਸੀ, ਬਹੁਤ ਲੇਟ ਮਿਲੀ ਹੈ ਬੱਸ ਵੀ, ਤੇ ਬੱਸ ਆ ਨਹੀਂ ਰਹੀ ਵੀ।
ਇਹ ਜਿੱਦਾਂ ਸਾਇਰਨ ਵੱਜਣੇ, ਇਹ ਜਿੱਦਾਂ ਬਲੈਕ ਆਊਟ ਕਰਨਾ, ਇਹ ਕਿਤੇ ਨਾ ਕਿਤੇ ਐਮਰਜੈਂਸੀ ਜਿਵੇਂ ਤਿਆਰੀਆਂ ਕਰਨੀਆਂ, ਅਭਿਆਸ ਕਰਨੇ, ਇਹ ਲੋਕਾਂ ਦੇ ਮਨ ਦੇ ਵਿੱਚ ਸਹਿਮ ਦਾ ਮਾਹੌਲ ਪੈਦਾ ਕਰਦਾ ਕਿ ਜੋਸ਼ ਆ ਰਿਹਾ ਲੋਕਾਂ ਦੇ ਵਿੱਚ ਕਿ ਹੁਣ ਪਾਕਿਸਤਾਨ ਦਾ ਸਫਾਇਆ ਨੇੜੇ ਹੈ।
ਤੇ ਸਰ, ਇਹ ਤਾਂ ਹੈ, ਬਦਲਾ ਤਾਂ ਲੈਣਾ ਬਣਦਾ, ਕਿਉਂਕਿ ਇਹਨਾਂ ਨੇ ਕਾਫੀ ਟਾਈਮ ਤੋਂ ਬਹੁਤ ਜ਼ਿਆਦਾ ਕੀਤਾ ਪਿਆ ਵਾ, ਆਤੰਕਵਾਦ ਬਹੁਤ ਜ਼ਿਆਦਾ ਫੈਲਿਆ ਪਿਆ ਵਾ। ਇਹਨਾਂ ਕੋਲ ਬਦਲਾ ਤਾਂ ਲੈਣਾ ਬਣਦਾ ਵਾ, ਪਰ ਕਿਤੇ ਨਾ ਕਿਤੇ ਨੁਕਸਾਨ ਵੀ ਬਹੁਤ ਜ਼ਿਆਦਾ ਵਾ ਲੋਕਾਂ ਦਾ।
ਪਰ ਪਾਕਿਸਤਾਨੀ ਕਹਿੰਦੇ, ਉਹ ਕਹਿੰਦੇ ਅਸੀਂ ਕਰਦੇ ਨਹੀਂ ਅਜਿਹੇ ਕੰਮ, ਇਹ ਹੋਰ ਹੀ ਕੋਈ ਲੋਕ ਆ, ਸਾਡੇ ਲੋਕ ਨਹੀਂ ਹੈਗੇ।
ਪਾਕਿਸਤਾਨ ਦੇ ਵਿੱਚੋਂ ਉਹਨਾਂ ਨੂੰ ਪਤਾ ਤਾਂ ਹੈਗਾ ਜਿਹੜਾ ਉਹਨਾਂ ਦੀਆਂ ਮਤਲਬ ਕਿ ਬਣੀਆਂ ਹੋਈਆਂ ਵਾ, ਜਿੱਥੇ ਰਹਿੰਦੇ ਅੱਡੇ ਬਣੇ ਆ, ਤੇ ਉਹਨਾਂ ਨਾਲ ਉਹਨਾਂ ਦਾ ਫਰਜ਼ ਹੈ ਕਿ ਉਹਨਾਂ ਨੂੰ ਉਹ ਖਤਮ ਕਰਨ ਤੇ ਨਾ ਪੈਦਾ ਕਰਨ ਉੱਥੇ ਵੀ ਉਹਨੇ।
ਜਿਹੜੇ ਅੱਡੇ ਬਣੇ ਗਏ ਕਿੱਥੇ ਆ? ਕਰਨ ਕਰਨ ਦਾ ਮੌਕਾ।
ਕ੍ਰਾਸ ਕਰਕੇ, ਬਾਰਡਰ ਕ੍ਰਾਸ ਕਰਕੇ ਗਏ ਆ, ਉਹ ਕਿੱਧਰ ਗਏ ਆ ਫਿਰ? ਜਾਂ ਤਾਂ ਪੇਸ਼ ਕਰਨ ਉਹਨਾਂ ਨੂੰ, ਦਿਖਾਉਣ ਕਿ ਆਹ ਵੇਖੋ ਅਸੀਂ ਬੰਦੇ ਫੜੇ ਆ, ਅਸੀਂ ਇੰਨੇ ਬੰਦੇ ਫੜੇ ਆ ਸਾਡੇ।
ਉਹ ਕਹਿੰਦੇ ਜਦੋਂ ਜਦੋਂ ਆਤੰਕੀਆਂ ਨੂੰ ਵੈਰੀਫਾਈ ਕੀਤਾ ਜਾਂਦਾ ਨਾ, ਬੋਲੀ ਵੀ ਜਿਹੜੀ ਉਹ ਉੱਥੋਂ ਦੇ ਪਾਕਿਸਤਾਨ ਦੇ ਸ਼ਹਿਰਾਂ ਦੀ ਨਿਕਲਦੀ ਹੈ, ਹਥਿਆਰ ਪਾਕਿਸਤਾਨ ਦੇ ਨਿਕਲਦੇ ਨੇ, ਲੋਕਾਂ ਦੀ ਰੈਸੀਡੈਂਟ ਏਰੀਆ ਜਿਹੜਾ ਪਾਕਿਸਤਾਨ ਦਾ ਨਿਕਲਦਾ, ਪਰਿਵਾਰ ਪਿਛੋਕੜ ਪਾਕਿਸਤਾਨ ਦਾ ਨਿਕਲਦਾ, ਤੇ ਫਿਰ ਪਾਕਿਸਤਾਨ ਪਿੱਛੇ ਹੋ ਜਾਂਦਾ। ਉਹ ਕਹਿੰਦਾ ਅਸੀਂ ਤੇ ਇਹੋ ਜਿਹੀਆਂ ਕਾਰਵਾਈਆਂ ਕਰਦੇ ਹੀ ਨਹੀਂ, ਸਾਨੂੰ ਕੀ ਲੋੜ ਆ, ਅਸੀਂ ਤੇ ਪਿਆਰ ਚਾਹੁੰਦੇ ਹਾਂ।
ਤੇ ਫਿਰ ਇੱਥੋਂ ਕਿੰਨੇ ਜਿੰਨੇ ਪ੍ਰੂਫ ਨਿਕਲ ਰਹੇ ਆ, ਉਹ ਕਿੱਥੋਂ ਨਿਕਲ ਰਹੇ ਆ, ਕਿਉਂ ਨਿਕਲ ਰਹੇ ਆ? ਇੰਨੇ ਪ੍ਰੂਫ ਆਏ ਉਹਨਾਂ ਦੇ ਖਿਲਾਫ ਆਏ ਆ।
ਪੁਲਵਾਮਾ ਹੋ ਗਿਆ, ਵੈਸ਼ਨੋ ਦੇਵੀ ਜਾਂਦੀ ਅਟੈਕ ਤੇ ਬੱਸ ਤੇ ਅਟੈਕ ਹੋ ਗਿਆ।
ਪੁਲਵਾਮਾ ਹੋ ਗਿਆ, ਕਿੰਨੇ, ਹਾਂਜੀ, ਕਿੰਨੇ ਅਟੈਕ ਕਰ ਚੁੱਕੇ ਆ ਉਹ, ਕਿੰਨੀ ਵਾਰੀ ਸਮਝਾ ਕੇ ਵੇਖ ਲਿਆ। ਔਰ ਮੰਨ ਲਓ ਚਲੋ ਫੋਰਨ ਜਿਹੜੀਆਂ ਕੰਟਰੀਆਂ ਸਪੋਰਟ ਕਰਦੀਆਂ ਅੱਜ ਇੰਡੀਆ ਨੂੰ, ਇਹਨਾਂ ਨੂੰ ਮਤਲਬ ਤਕਲੀਫ ਹੁੰਦੀ ਆ। ਉਹ ਸੱਚਾਈ ਦੀ ਉਹ ਸੱਚਾਈ ਦੀ ਉਹ ਸੱਚਾਈ ਦਾ ਸਾਥ ਦੇ ਰਹੇ ਆ, ਉਹਨਾਂ ਨੂੰ ਦਿਖ ਰਿਹਾ ਵਾ।
ਹਾਂ, ਹੁਣ ਤਾਂ ਯੂ ਐਸ ਏ ਨੇ ਕਹਿ ਦਿੱਤਾ ਕਾਰਵਾਈ ਕਰਨੀ ਕਰੋ, ਅਸੀਂ ਨਾਲ।
ਉਹ ਕਿਉਂ ਦੇ ਰਹੇ ਆ? ਉਹ ਇੰਨੀ ਮੰਨ ਲਓ ਕਿ ਐਡਵਾਂਸ ਹੈਗੀ ਆ ਕੰਟਰੀ ਆ।
ਕੁਝ ਲੋਕ ਕਹਿੰਦੇ ਭਾਜਪਾ ਦਾ ਸ਼ੜਯੰਤਰ ਹੈ, ਬੀਜੇਪੀ ਦਾ ਸਰਕਾਰ ਦਾ ਸ਼ੜਯੰਤਰ।
ਕਹਿਣ ਵਾਲੇ ਬੜਾ ਕੁਝ ਕਹਿੰਦੇ ਆ ਜੀ, ਕਹਿਣ ਵਾਲੇ ਤਾਂ ਮੈਨੂੰ ਵੀ ਮਾੜਾ ਕਹਿੰਦੇ, ਤੁਹਾਨੂੰ ਵੀ ਕੁਝ ਕਹਿੰਦੇ ਹੋਣਗੇ, ਕੋਈ ਚੰਗਾ ਵੀ ਕਹਿੰਦੇ ਹੋਣਗੇ। ਉਹ ਸਾਰਿਆਂ ਨੂੰ ਖੁਸ਼ ਕਰਨਾ ਆਪਣੇ ਵੱਸ ਦੀ ਗੱਲ ਨਹੀਂ ਹੈਗੀ। ਸੋ ਜੋ ਹੋ ਰਿਹਾ ਵਾ।
ਮੈਂ ਵੀ ਕੀ ਲੱਗਦਾ ਹੈਗਾ ਵੈਸੇ ਸਰਕਾਰਾਂ ਦੀ ਭੂਮਿਕਾ ਹੈਗੀ ਆ? ਲੋਕ ਕਹਿੰਦੇ ਸਰਕਾਰਾਂ ਕਰਾਉਂਦੀਆਂ ਨੇ,
ਨਹੀਂ, ਸਰਕਾਰਾਂ ਤੇ ਕਰਾਉਂਦੀਆਂ, ਪਰ ਜੋ ਆਤੰਕਵਾਦ ਸ਼ੁਰੂ ਤੋਂ ਫੈਲਿਆ ਹੋਇਆ, ਕਿੰਨੇ ਆਪਣੇ ਮਤਲਬ ਕਿ ਆਰਮੀ ਵਾਲੇ ਫੌਜੀ ਜਵਾਨ ਸ਼ਹੀਦ ਹੁੰਦੇ ਆ, ਕੋਈ ਨਾ ਕੋਈ ਤੇ ਮਿਲੀਟੈਂਟ ਤੇ ਪੈਦਾ ਹੁੰਦੇ ਹੀ ਆ, ਤੇ ਇੱਧਰ ਇੰਡੀਆ 'ਚ ਆ ਰਹੇ ਆ, ਬਾਰਡਰ ਕ੍ਰਾਸ
ਕੋਈ ਟੈਰਰਿਸਟ ਹੋਣਗੇ ਹੀ ਜਿਹੜੇ ਇੱਥੇ ਆ ਕੇ ਹਮਲੇ ਕਰਦੇ।
ਹਮਲੇ ਕਰਦੇ ਆ, ਤੇ ਇਹਨਾਂ ਨੂੰ ਰੋਕਣ ਦਾ ਫ- ਬਣਦਾ ਤਾਂ ਹੈ ਆ, ਕਿਉਂਕਿ ਇਹਨਾਂ ਤੇ ਨੱਥ ਪਾਈ ਜਾਵੇ ਤੇ ਫੇਰ ਹੀ ਠੀਕ ਆ, ਕਿਉਂਕਿ ਗਾਂਹ ਦਾ ਗਾਂਹ ਤੇ ਫੇਰ ਇਸ ਤਰ੍ਹਾਂ ਬਹੁਤ ਜ਼ਿਆਦਾ ਆਤੰਕਵਾਦ ਫੈਲੂਗਾ।
ਬਿਲਕੁਲ ਬਾਪੂ ਜੀ ਮੌਜੂਦ ਆ। ਬਾਪੂ ਜੀ, ਕੀ ਨਾਮ ਹੈ ਜੀ ਆਪਣਾ? ਉਮਰ ਕਿੰਨੀ ਕੁ ਹੋ ਗਈ ਅੱਜ? ਕਿੰਨਾ ਕੁ ਸਮਾਂ ਹੰਢਾ ਲਿਆ ਆਪਾਂ? ਆਮ ਗੱਲਾਂ ਬਾਤਾਂ ਕਰਨੀਆਂ।
ਸਰ, ਮੈਂ ਉੱਨੀ ਸੌ ਪੈਂਹਠ ਦੀ ਲੜਾਈ ਦੇ ਵਿੱਚ ਸਕੂਲ ਵੱਲੋਂ ਸਕੂਲੇ ਪੜ੍ਹਦਾ ਹੁੰਦਾ ਸੀ ਅਤੇ ਫਸਟ ਏਡ ਦੀਆਂ ਡਿਊਟੀਆਂ ਦਿੰਦੇ ਰਹੇ ਅਸੀਂ ਰਾਤ ਫੌਜੀਆਂ ਵਾਸਤੇ।
ਅੱਛਾ ਅੱਛਾ, ਕੀ ਬਾਤ।
ਤੁਸਾਂ ਜੰਗ ਕੀ ਵੇਖੀਆਂ ਨੇ?
ਉਹ ਤਦੇ ਤੁਹਾਡਾ ਤਜਰਬਾ ਜਾਣਨ ਆਏ ਹਾਂ।
ਇਹ ਜੰਗ ਇਹ ਜੰਗ ਨਹੀਂ ਹੈ, ਇਹ ਤੇ ਕਹਿ ਲਓ ਸਮਝੌਤੇ ਹੀ ਹੈ ਇੱਕ ਕਿਸਮ ਦੇ, ਜੰਗ ਨਹੀਂ ਜੇ। ਜੰਗ ਤਾਂ ਵੇਖੀਆਂ, ਇਕਹੱਤਰ ਦੇ ਵਿੱਚ ਲੜਾਈ ਹੋਈ ਹੈ।
ਹੂੰ,
ਸਾਰਾ ਜਿਹੜਾ ਹਿੰਦੁਸਤਾਨ ਸੀ ਨਾ, ਸਾਰਾ ਉਹਨਾਂ ਦੇ ਨਾਲ ਸੀ, ਫੌਜੀਆਂ ਦੇ ਨਾਲ। ਅਸੀਂ ਉਦੋਂ ਵੀ ਫੌਜੀਆਂ ਨਾਲ ਸਾਂ, ਅੱਜ ਵੀ ਫੌਜੀਆਂ ਨਾਲ ਹੈ।
ਕੀ ਬਾਤ ਹੈ ਬਾਪੂ ਜੀ।
thank you.
ਲੱਗਦਾ ਹੈ ਕਿ ਪਾਕਿਸਤਾਨ ਜਿਸ ਤਰੀਕੇ ਦੀ ਹਰਕਤਾਂ ਕਰਦਾ, ਕਾਰਵਾਈ ਜ਼ਰੂਰੀ ਹੈ ਜ਼ਰੂਰ। ਜੰਗ ਵੇਖ ਕੇ ਡਰ ਤੇ ਲੱਗਦਾ ਹੈ, ਲੋਕ ਕਹਿੰਦੇ ਇਹ ਤਾਂ ਜੰਗ ਹੀ ਹੈ ਵੈਸੇ।
ਸੌਰੀ, ਨਹੀਂ।
ਸੋ ਬਿਲਕੁਲ ਕਿਤੇ ਨਾ ਕਿਤੇ ਬਾਪੂ ਜੀ ਹੁਣੀ ਕਹਿੰਦੇ ਅਸੀਂ ਜੰਗ ਦੇਖੀ ਹੈ, ਮਾਹੌਲ ਅਸੀਂ ਵੇਖਿਆ ਜੰਗ ਦਾ। ਸੋ ਤੁਸੀਂ ਦੇਖੋ, ਸੀਟਾਂ ਖਾਲੀ ਨਜ਼ਰ ਆਈਆਂ ਨੇ ਕਿਤੇ ਨਾ ਕਿਤੇ, ਇਹ ਉਹ ਸੀਟਾਂ ਸੀਗੀਆਂ ਜਿਨ੍ਹਾਂ ਦੇ ਉੱਪਰ ਲੋਕ ਬੈਠਣ ਲਈ ਲੜਾਈ ਕਰਿਆ ਕਰਦੇ ਸੀਗੇ। ਅੱਜ ਇਹ ਬੱਸਾਂ ਖਾਲੀ ਨਜ਼ਰ ਆਈਆਂ ਨੇ। ਮਾਤਾ ਜੀ, ਅੱਜ ਇਹ ਸੀਟਾਂ ਖਾਲੀ ਨਜ਼ਰ ਆਈਆਂ, ਕਿਸੇ ਵੇਲੇ ਖਲੋ ਕੇ ਜਾਣਾ ਪੈਂਦਾ ਸੀਗਾ ਇਹਨਾਂ ਬੱਸਾਂ 'ਚ। ਲੱਗਦਾ ਹੈ ਕਿ ਲੋਕ ਡਰੇ ਨੇ, ਲੋਕ ਘਰਾਂ 'ਚੋਂ ਨਹੀਂ ਨਿਕਲਦੇ, ਰਾਸ਼ਨ ਇਕੱਠਾ ਕਰਕੇ ਘਰਾਂ 'ਚ ਵੜ ਗਏ।
ਹਾਂਜੀ।
ਡਰ ਹੈਗਾ ਲੋਕਾਂ ਦੇ ਮਨ 'ਚ ਜੋ ਕੁਝ ਚੱਲ ਰਿਹਾ ਸਰਹੱਦਾਂ ਤੇ?
ਹਾਂਜੀ, ਡਰ ਹੀ ਆ, ਉਹਦੇ ਮਨ 'ਚ ਹੈਗਾ ਹੀ ਆ।
ਮਾਤਾ ਜੀ, ਕਿੰਨੀ ਉਮਰ ਹੋ ਗਈ ਵੈਸੇ ਆਪਣੀ?
ਮੇਰੀ ਹੋ ਗਈ ਚਾਲੀ ਪੰਤਾਲੀ ਸਾਲ, ਪੰਤਾਲੀ।
ਚਾਲੀ ਪੰਤਾਲੀ ਸਾਲ ਹੋ ਗਏ।
ਹਾਂਜੀ।
ਅਹ ਚਲੋ ਮਾਹੌਲ ਖਰਾਬ ਹੁੰਦਾ ਤੇ ਦੇਖਿਆ ਹੀ ਹੋਏਗਾ। ਅਹ ਵੈਸੇ ਦੁੱਖ ਹੁੰਦਾ ਹੈ, ਡਰ ਲੱਗਦਾ ਹੈ ਜਦੋਂ ਇਹ ਤਸਵੀਰਾਂ ਦੇਖਦੇ ਹੋ ਕਿ ਇੱਕ ਦੇਸ਼ ਜਿਹੜਾ ਕਾਰਵਾਈ ਕਰਦਾ ਹੈ ਆਤੰਕ ਦੇ ਖਿਲਾਫ ਜਾਂ ਉਹ ਆਤੰਕੀ ਜਦੋਂ ਇੱਧਰ ਆਉਂਦੇ ਨੇ, ਇਹ ਚੀਜ਼ਾਂ ਦੇਖ ਕੇ ਕੀ ਮਨ 'ਚ ਕੀ ਹੁੰਦਾ?
ਉਹ ਦੁੱਖ ਤੇ ਆਉਂਦਾ ਹੀ ਆ। ਹਾਂਜੀ।
ਪਰ ਜਿਸ ਤਰੀਕੇ ਨਾਲ ਪਹਿਲਗਾਮ ਦੇ ਵਿੱਚ ਅ, ਜਵਾਨ ਧੀਆਂ ਨੂੰ ਅ, ਉੱਥੇ ਉਹਨਾਂ ਦੇ ਨਾਲ ਕਹਿਰ ਕੀਤਾ ਗਿਆ, ਉਹਨਾਂ ਦੇ ਆਦਮੀਆਂ ਨੂੰ ਉਹਨਾਂ ਸਾਹਮਣੇ ਮਾਰ ਦਿੱਤਾ ਗਿਆ, ਜਿਨ੍ਹਾਂ ਦੇ ਚੂੜੇ ਨਹੀਂ ਸੀ ਲੱਥੇ, ਜਿਨ੍ਹਾਂ ਦੀਆਂ ਮੰਗ 'ਚ ਨਵਾਂ ਨਵਾਂ ਸੰਧੂਰ ਪਿਆ ਸੀਗਾ, ਸੰਧੂਰ ਉਜਾੜਿਆ ਗਿਆ, ਉਹ ਵੀ ਦੇਖ ਕੇ ਮਨ ਦੁਖੀ ਹੋਇਆ ਸੀਗਾ।
ਹਾਂਜੀ, ਦੁਖੀ ਹੁੰਦਾ ਵੇਖ ਕੇ ਬੜਾ ਇਸ ਤਰ੍ਹਾਂ।
ਕਾਰਵਾਈ ਵੈਸੇ ਹੋਣੀ ਚਾਹੀਦੀ ਪਾਕਿਸਤਾਨ ਦੇ ਖਿਲਾਫ?
ਹਾਂਜੀ, ਹਾਂ, ਹੋਣੀ ਚਾਹੀਦੀ।
ਸੋ ਬਿਲਕੁਲ ਇਹ ਵੀਰ ਵੀ ਮੌਜੂਦ ਹੈ, ਯੂਥ ਹੈ। ਵੀਰੇ, ਕਿੱਦਾਂ ਦੇਖਦੇ ਹੋ ਜਿਹੜੀ ਅ, ਕਾਰਵਾਈ ਚੱਲ ਰਹੀ ਹੈ? ਕਿਤੇ ਨਾ ਕਿਤੇ ਅ, ਆਤੰਕੀ ਹਮਲੇ ਹੁੰਦੇ ਨਜ਼ਰ ਆਏ, ਲਗਾਤਾਰ ਆਪਾਂ ਦੇਖਦੇ ਹਾਂ। ਹੁਣ ਭਾਰਤ ਨੇ ਇੱਕ ਆਪਰੇਸ਼ਨ ਜਾਰੀ ਕਰ ਦਿੱਤਾ, ਆਤੰਕੀਆਂ ਦੇ ਜਿਹੜੇ ਬੇਸ ਕੈਂਪ ਉਹਨਾਂ ਤੇ ਹਮਲਾ ਕੀਤਾ ਜਾ ਰਿਹਾ, ਆਤੰਕੀ ਉੱਥੇ ਢੇਰ ਕੀਤੇ ਜਾ ਰਹੇ ਨੇ। ਕੀ ਲੱਗਦਾ ਕਾਰਵਾਈ ਜ਼ਰੂਰੀ ਸੀਗੀ ਜਾਂ ਮਾਹੌਲ ਖਰਾਬ ਜਿਹੜਾ ਹੁੰਦਾ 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 ਇੱਕ ਜੰਗ ਦਾ ਰੂਪ ਲੈ ਲੇਗਾ?
ਇਹ ਮਾਹੌਲ ਖਰਾਬ ਹੋ ਰਿਹਾ, ਜੰਗ ਨਹੀਂ ਹੋਣੀ ਚਾਹੀਦੀ ਇੱਦਾਂ।
ਡਰ ਹੈਗਾ ਮਨ ਦੇ ਵਿੱਚ ਵੈਸੇ? ਯੂਥ, ਨੌਜਵਾਨ ਪੀੜ੍ਹੀ ਕੀ ਸੋਚਦੀ ਹੈ?
ਨਹੀਂ ਜੇ ਡਰ ਤੇ ਨਹੀਂ ਚਲੋ ਹੈਗਾ, ਪਰ
ਵੈਸੇ ਬੱਸਾਂ ਇੰਨੀ ਇੰਨੀ ਕਦੀ ਖਾਲੀ ਦੇਖੀ ਹੁਣ ਤੇ ਦੋ ਚਾਰ ਸਵਾਰੀਆਂ ਚੜ੍ਹ ਗਈਆਂ ਲੋਕਲ, ਲੇਕਿਨ ਬੱਸ ਬਿਲਕੁਲ ਖਾਲੀ ਸੀਗੀ।
ਹਾਂ,
ਏਦਾਂ ਖਾਲੀ ਬੱਸਾਂ ਦੇਖੀਆਂ ਨਹੀਂ ਵੈਸੇ ਕਦੀ।
ਨਹੀਂ, ਖਾਲੀ ਨਹੀਂ ਹੁੰਦੀਆਂ, ਬੱਸਾਂ ਭਰੀਆਂ ਹੁੰਦੀਆਂ।
ਹਾਂ, ਇਹ ਕੀ ਲੱਗਦਾ ਲੋਕਾਂ ਦੇ ਮਨ 'ਚ ਕੀ ਹੈ?
ਹਾਂਜੀ, ਹੁਣ ਘੱਟ ਗਿਆ। ਲੋਕਾਂ ਦੇ ਮਨ 'ਚ ਵੀ ਇੱਦਾਂ ਬੰਦ ਨਾ ਹੋ ਜਾਏ ਸ਼ਹਿਰ ਕਿਸੇ ਵੇਲੇ, ਘਰੋਂ ਨਿਕਲਣ ਤੋਂ ਡਰਦੇ ਲੋਕ।
ਕੱਚ ਪੜ੍ਹਾਈ ਵੈਸੇ ਕੱਚ ਕੀਤੀ ਆ, ਪੜ੍ਹਦੇ ਹੋ ਵੈਸੇ, ਸਟੂਡੈਂਟ ਹੋ, ਕੱਚ ਪੜ੍ਹਾਈ ਕਰ ਰਹੇ ਹੋ?
ਹਾਂਜੀ, ਪੜ੍ਹਦੇ ਸਟੂਡੈਂਟ, ਬੀ ਸੀ ਏ ਕਰਦੇ।
ਕੀ ਸੋਚਦੇ ਹੋ ਜਦੋਂ ਇਹ ਸਭ ਤਸਵੀਰਾਂ ਦੇਖਦੇ ਹੋ ਜੋ ਆਪਸੀ ਦੇਸ਼ਾਂ ਦੇ ਵਿੱਚ ਚੱਲ ਰਿਹਾ ਹੈ, ਇਹ ਦੇਖ ਕੇ ਮਨ 'ਚ ਕੀ ਹੁੰਦਾ ਵੈਸੇ?
ਇਹ ਵੀ ਜੰਗ ਨਹੀਂ ਇੱਦਾਂ ਹੋਣੀ ਚਾਹੀਦੀ, ਜੰਗ ਮਤਲਬ ਕਿ।
ਆਤੰਕ ਦਾ ਜਵਾਬ ਕਿੱਦਾਂ ਦਈਏ ਫਿਰ, ਕਿਉਂਕਿ ਉਹ ਨਹੀਂ ਹਟਦੇ, ਉਹ ਲਗਾਤਾਰ ਇਸ ਤਰੀਕੇ ਦੀਆਂ ਘਟਨਾਵਾਂ ਨੂੰ ਅੰਜਾਮ ਦੇਈ ਜਾ ਰਹੇ ਆ। ਉਹ ਕੋਸ-ਕੋਸ ਕੇ ਆਪਣੇ ਦੇਸ਼ ਦੇ ਵਿੱਚ ਆਪਣੇ ਲੋਕਾਂ ਦੇ ਉੱਪਰ ਅਟੈਕ ਕਰਦੇ ਆ। ਅਸੀਂ ਘੁੰਮਣ ਨਹੀਂ ਜਾ ਸਕਦੇ ਅੱਜ ਆਪਣੇ ਧਰਤੀ ਦਾ ਸਵਰਗ ਆਪਾਂ ਕਸ਼ਮੀਰ ਨੂੰ ਕਹਿੰਦੇ ਹਾਂ, ਅੱਜ ਆਪਾਂ ਉੱਥੇ ਨਹੀਂ ਘੁੰਮਣ ਜਾ ਸਕਦੇ, ਉੱਥੇ ਪਤਾ ਨਹੀਂ ਕਿਹੜੇ ਵੇਲੇ ਗੋਲੀਆਂ ਚੱਲ ਜਾਣੀਆਂ। ਲੱਗਦਾ ਕਿ ਕਾਰਵਾਈ ਵੀ ਜ਼ਰੂਰੀ ਹੈਗੀ ਹੈ?
ਹਾਂਜੀ, ਕਾਰਵਾਈ ਵੀ ਜ਼ਰੂਰੀ ਆ।
ਠੀਕ ਹੈ।
ਹਾਂਜੀ।
ਸੋ ਬਿਲਕੁਲ ਕਿਤੇ ਨਾ ਕਿਤੇ ਲੋਕ ਕਹਿੰਦੇ ਨੇ ਕਾਰਵਾਈ ਵੀ ਜ਼ਰੂਰੀ ਹੈਗੀ ਹੈ, ਲੇਕਿਨ ਕਿਤੇ ਨਾ ਕਿਤੇ ਸੁਰੱਖਿਆ ਨੂੰ ਲੈ ਕੇ ਇਹ ਜਿਹੜੀਆਂ ਤਸਵੀਰਾਂ ਨੇ ਇਸ ਦੇ ਉੱਪਰ ਵੀ ਲੋਕ ਸਵਾਲ ਖੜੇ ਕਰਦੇ ਨੇ ਕਿ ਜਿਹੜਾ ਇਸ ਤਰੀਕੇ ਦੇ ਨਾਲ ਇੱਕੋਦਮ ਲੋਕਾਂ ਦਾ ਡਰ ਦਾ ਮਾਹੌਲ ਪੈਦਾ ਹੋ ਜਾਣਾ, ਲੋਕਾਂ ਦੇ ਵਿੱਚ ਰਾਸ਼ਨ ਇਕੱਠਾ ਕਰਨਾ, ਬੱਸਾਂ ਖਾਲੀ ਨਜ਼ਰ ਆਉਣੀਆਂ, ਸੜਕਾਂ ਦੇ ਵਿੱਚ ਕਿਤੇ ਨਾ ਕਿਤੇ ਆਪਾਂ ਦੇਖ ਰਹੇ ਹਾਂ ਹੁਣ ਸੁਨਸਾਨ ਪੈਣੀ ਸ਼ੁਰੂ ਹੋ ਚੁੱਕੀ ਹੈ, ਬਲੈਕ ਆਊਟ ਦਾ ਸਮਾਂ ਨੇੜੇ ਆ ਰਿਹਾ ਹੈ। ਸੋ ਕੀ ਕੋਈ ਤਸਵੀਰਾਂ ਸਾਹਮਣੇ ਆਉਂਦੀਆਂ ਜਦ ਤੱਕ ਜ਼ਰੂਰ ਪਹੁੰਚਾਵਾਂਗੇ ਤੇ ਕੀ ਪਾਕਿਸਤਾਨ ਇਸ ਭਾਰਤ ਦੇ ਐਕਸ਼ਨ ਤੋਂ ਬਾਅਦ ਆਪਣੀਆਂ ਜਿਹੜੀਆਂ ਇਹ ਹਰਕਤਾਂ ਨੇ ਇਹਨਾਂ ਤੋਂ ਸੁਧਰਦਾ ਹੈ ਜਾਂ ਨਹੀਂ ਸੁਧਰਦਾ, ਇਹ ਵੀ ਵੇਖਣਯੋਗ ਵਿਸ਼ਾ ਹੈ। ਤੁਸੀਂ ਦੇਖਦੇ ਰਹੋ On Air, ਮੈਂ ਦਾਨਿਸ਼ ਗੁਪਤਾ, ਬਹੁਤ ਬਹੁਤ ਧੰਨਵਾਦ।